ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਪਿੰਗਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ। ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪੁਨੀਤਾ। ਪਿੰਗਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ। ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਹੋਈ ਕੋਟ ਅਘ ਹਰੇ, ਨਿਰਮਲ ਭਏ ਜੀਤਾ। ਰਹਾਉ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਣੋ ਤਿਸ ਅਭੈ ਦਾਨ ਦੀਤਾ। ਸਿੰਘ ਬਿਲਾਈ ਹੋਇ ਗਇਓ ਤ੍ਰਿਣ ਮੇਰ ਦਖੀਤਾ। ਸ਼ਰਮ ਕਰਤੇ ਦਮ ਆਢ ਕੋ ਤੇ ਗਣੀ ਧਨੀਤਾ। ਕਵਨ ਵਡਾਈ ਕਹਿ ਸਕੋ ਬੇਅੰਤ ਗੁਨੀਤਾ। ਕਰ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰ ਸਰੀਤਾ। ਕਵਨ ਵਡਾਈ ਕਹਿ ਸਕੋ ਬੇਅੰਤ ਗੁਨੀਤਾ। ਕਰ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰ ਸਰੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਪਿੰਗਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ। ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪੁਨੀਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ।
ਇੱਕ ਓੰਕਾਰ ਸਤਿਗੁਰ ਨਾਮ ਕਰਤਾ ਪੁਰਖ
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜੋੜ ਮੇਲਾ ਹੈ ਤੇ ਉੱਥੇ ਇਹ ਹੁਕਮਨਾਮਾ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੈ, ਇਸ ਦੇ ਸਟਿੱਕਰ ਵੰਡੇ ਜਾਣੇ ਨੇ।
ਨਿਰਭਉ ਨਿਰਵੈਰ ਅਕਾਲ ਮੂਰਤਿ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੋ ਕੋਸ਼ਿਸ਼ ਕਰਿਓ ਇਹਨਾਂ ਨੰਬਰਾਂ ਤੇ ਸੰਪਰਕ ਕਰਨ ਦੀ, ਤਾਂ ਕਿ ਆਪਾਂ ਰਲ ਮਿਲ ਕੇ ਇਹਨਾਂ ਬੇਅਦਬੀਆਂ ਨੂੰ ਡੱਕ ਸਕੀਏ, ਕਿਉਂਕਿ ਇਹ ਕਾਰਜ ਖਾਲਸੇ ਦੀ ਝੋਲੀ ਮਹਾਰਾਜ ਨੇ ਪਾਇਆ ਤੇ ਗੁਰੂ ਪਿਆਰਿਓ ਰਲ ਮਿਲ ਕੇ ਹੱਲਾ ਮਾਰੀਏ, ਇਸ ਕਾਰਜ ਨੂੰ, ਇਸ ਮਤੇ ਨੂੰ, ਇਸ ਗੁਰਮਤੇ ਨੂੰ ਲਾਗੂ ਕਰੀਏ, ਇਸ ਹੁਕਮਨਾਮੇ ਨੂੰ, ਆਦੇਸ਼ ਨੂੰ ਲਾਗੂ ਕਰੀਏ, ਕਿਉਂਕਿ ਇਹ ਸਿਰਫ ਪੰਜ ਸਿੰਘ ਸਾਹਿਬਾਨਾਂ ਦਾ ਆਦੇਸ਼ ਨਹੀਂ ਹੈ, ਬਲਕਿ ਪੰਥ ਦੀਆਂ ਸਮੂਹ ਜਿੰਨੀਆਂ ਤਸਵੀਰਾਂ ਤੁਸੀਂ ਤੱਕਦੇ ਪਏ ਹੋ, ਇਹ ਸਾਰਿਆਂ ਨੇ ਦਸਤਖਤ ਕਰਕੇ ਇੱਕ ਬੇਨਤੀ ਕੀਤੀ ਸੀ, ਜਿਸ ਤੋਂ ਉਪਰੰਤ ਇਹ ਹੁਕਮਨਾਮਾ ਸਾਹਿਬ ਜਾਰੀ ਹੋਇਆ ਜੀ।
ਸੱਚਾ ਸੋਚ ਨ ਹੋਏ ਜੇ ਸੋਚੀ ਲੱਖ ਵਾਰ। ਚੁੱਪਾ ਚੁੱਪ ਨ ਹੋਏ ਜੇ ਲਾਇਆ ਹਾਲ ਵਪਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੇ ਨਾਲ। ਜੇ ਸਚਿਆਰਾ ਹੋਈਐ ਤਾਂ ਪੂਰਾ ਛੱਡੈ ਪਾਲ। ਤੁਮਰ ਜਾਇ ਚਰਨਾ ਹੁਕਮ ਕਾ ਹੁਕਮ ਤੇ ਵਜਾਈ। ਹੁਕਮਿ ਹੋਵਨ ਜੀ ਹੁਕਮ ਨਾ ਵਡਿਆਈ। ਹੁਕਮ ਵਿੱਚ ਮਰੀਜ਼ ਹੁਕਮ ਲਿਖ ਸੋ ਪਾਈਐ। ਇਕ ਨ ਸੀਸ ਹੁਕਮ ਸਦਾ ਭਵਾਈਐ। ਹੁਕਮ ਅੰਮ੍ਰਿਤ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮ ਤੇ ਬੁਝੇ ਤਾਂ ਨਾ ਗਾਵੈ ਕੋਇ, ਗਾਵੈ ਥਾਨ ਗਾਵੈ ਕੋ ਰਾਜਾਨ ਨਿਸ਼ਾਨ। ਗਾਵੈ ਹੁਕਮ ਵਡਿਆਈ ਆਚਾਰ, ਗਾਵੈ ਕੋ ਵਿਦਿਆ ਹੁਕਮ ਵਿਚਾਰ। ਗਾਵੈ ਕੋ ਸਰਬ ਤਨ ਖੇਲ, ਗਾਵੈ ਕੋ ਜੀਵੈ ਭੇਦ, ਗਾਵੈ ਕੋ ਜਾਪੈ।